ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਆਪ ਸਭ ਸੰਗਤ ਜਾਣਦੇ ਹੋ ਕਿ ਆਪਾਂ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਨਾਲ ਗੁਰਬਾਣੀ ਤੇ ਵਿਚਾਰ ਕਰਦੇ ਹਾਂ ਵੱਖ-ਵੱਖ ਵਿਸ਼ਿਆਂ ਤੇ। ਜਿੱਦਾਂ ਕਿ ਪਹਿਲਾਂ ਵੀ ਆਪਾਂ ਧਰਮ ਤੇ ਵਿਚਾਰ ਕੀਤਾ ਸੀ, ਅੱਜ ਫੇਰ ਆਪਾਂ ਨਵੀਂ ਵੀਡੀਓ ਵਿੱਚ ਇੱਕ ਅਹਿਮ ਮੁੱਦਾ ਜਾਂ ਅਹਿਮ ਵਿਸ਼ਾ ਹੈ ਜਿਹੜਾ ਕਿ ਬਾਣੀ ਦੁੱਖ ਦੂਰ ਕਰਦੀ ਹੈ ਜਾਂ ਨਹੀਂ, ਇਹ ਵਿਸ਼ਾ ਆਪਾਂ ਲੈ ਕੇ ਆਏ ਹਾਂ। ਕਈ ਸੰਗਤਾਂ ਦੇ ਸਵਾਲ ਹੁੰਦੇ ਆ ਹੁੰਦੇ ਨੇ ਕਿ ਬਾਣੀ ਰੋਗ ਦੂਰ ਕਰਦੀ ਹੈ, ਚੁਪਹਿਰਾ ਕੱਟਣ ਨਾਲ ਜਾਂ ਸ਼ਬਦ ਅਭਿਆਸ ਨਾਲ ਕੀ ਮੁਸ਼ਕਲਾਂ ਹੱਲ ਹੁੰਦੀਆਂ ਹਨ, ਕੀ ਰੋਗ ਦੂਰ ਹੁੰਦੇ ਹਨ। ਆਓ ਆਪਾਂ ਬਾਬਾ ਜੀ ਤੋਂ ਸ਼ੁਰੂ ਕਰੀਏ। ਇਹ ਪਹਿਲਾ ਸਵਾਲ ਹੈ ਆਪਣਾ ਬਾਬਾ ਜੀ ਕਿ ਲੋਕ ਦੁਖੀ ਕਿਉਂ ਹਨ?
ਮਹਾਰਾਜ ਦੀ ਬਾਣੀ ਦੇ ਵਿੱਚ ਆਉਂਦਾ ਹੈ, ਮਹਾਰਾਜ ਕਹਿੰਦੇ ਦੁੱਖ ਤਦੇ ਜਾਂ ਵਿਸਰ ਜਾਏ, ਭੁੱਖ ਵਿਆਪੈ ਬਹੁ ਵਿਧ ਧਾਏ।
ਹਾਂਜੀ।
ਸਿੱਧਾ ਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਅਹ, ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਮਹਾਰਾਜ ਕਹਿੰਦੀ ਹੈ ਵੀ ਦੁੱਖ ਦਾ ਕਾਰਨ ਕੀ ਹੈ, ਹਨਾ?
ਹਾਂਜੀ।
ਵੀ ਦੁੱਖ ਦਾ ਕਾਰਨ ਹੈ ਜਦੋਂ ਰੱਬ ਵਿਸਰ ਜਾਂਦਾ ਆ। ਤੇ ਕਈ ਹੁੰਦੇ ਆ ਬੰਦੇ ਦੇ ਬੀਜ ਕਰਮ, ਕਰਮ ਰੂਪ ਹੁੰਦਾ ਆ ਕਰਮ, ਜਿੱਦਾਂ ਮੰਨ ਲਓ ਕਿ ਤਿੰਨ ਪ੍ਰਕਾਰ ਦੇ, ਹਾਂਜੀ, ਜਿਹਦਾ ਕ- ਤਿੰਨ ਪ੍ਰਕਾਰ ਦੇ ਕਰਮ ਹੁੰਦੇ ਆ।
ਕਰਮ ਰੋਗ ਕਹਿੰਦੇ।
ਜਿੱਦਾਂ ਕਰਮ ਆਪਾਂ ਹੁਣ ਆਪਾਂ ਵੀਡੀਓ ਬਣਾ ਰਹੇ, ਇੱਕ ਸਾਡਾ ਕਰਮ ਬਣ ਰਿਹਾ ਤੇ ਇਹ ਕਿ- ਕਿਰਿਆਵਾਨ ਕਰਮ ਆ, ਫਿਰ ਸੰਚਿਤ ਬਣ ਜਾਂਦਾ, ਉਸ ਤੋਂ ਬਾਅਦ ਜਦੋਂ ਹਟ ਜਾਣਾ ਬਾਅਦ ਚ ਸੰਚਿਤ ਬਣ ਜਾਣਾ, ਬਾਅਦ ਚ ਪ੍ਰਾਲਬਧ ਬਣਨੀ।
ਅੱਛਾ। ਹਾਂਜੀ।
ਜਿਹੜੀ ਪ੍ਰਾਲਬਧ ਦੇ ਅਨੁਸਾਰ ਸਾਨੂੰ ਜਿਹੜਾ ਅਹ, ਸਰੀਰਕ ਰੋਗ ਦੇ ਸਰੀਰ ਜਿੱਦਾਂ ਦੀ ਸਰੀਰ ਮਿਲਣਾ ਆ, ਕਿਹੜੇ ਘਰ ਵਿੱਚ ਹ- ਸਾਡਾ ਜਨਮ ਹੋਣਾ ਆ, ਕਿੱਥੇ ਕਿਹੜੇ ਦੇਸ਼ ਵਿੱਚ ਹੋਣਾ, ਉਹ ਸਾਡੀ ਪ੍ਰਾਲਬਧ ਦੇ ਅਨੁਸਾਰ ਹੁੰਦਾ। ਜੇ ਆਪਾਂ ਚਾਹੁੰਦੇ ਆ ਕਿ ਸਾਡਾ ਵਧੀਆ ਘਰ ਮਿਲੇ ਜਾਂ ਵਧੀਆ ਸਾਨੂੰ ਅਹ, ਜਿੱਦਾਂ ਕਹਿੰਦੇ ਨਾ ਤਪੋਂ ਰਾਜ ਹਨਾ ਤੇ ਰਾਜੋ ਨਰਕ, ਜਦੋਂ ਬੰਦਾ ਤਪ ਕਰਦਾ ਆ ਤੇ ਉਹ ਰਾਜ ਭਾਗ ਲੈ ਲੈਂਦਾ ਆ।
ਰਾਜੋ ਨਰਕ ਰਾਜੋ ਨਰਕ।
ਤੇ ਪਰ ਜੇ ਰਾਜ ਭਾਗ ਰਾਜ ਕਰਕੇ ਜੇ ਕੋਈ ਮਾੜੇ ਕਰਮ ਕਰਨ ਲੱਗ ਪੈਂਦਾ, ਵਿਸ਼ੇ ਵਿਕਾਰਾਂ ਆਦਿ ਦੇ ਭੋਗ ਅਭਿਲਾਸ਼ ਕਰਨ ਲੱਗ ਪੈਂਦਾ, ਉਹ ਫਿਰ ਨਰਕ ਚ ਆ ਜਾਂਦਾ।
ਹੂੰ।
ਸੋ ਇਦਾਂ ਇਹ ਕਰਮ ਦਾ ਖੇਲ ਹੈ, ਕਰਮ ਹਨਾ ਵੀ ਮਹਾਰਾਜ ਕਹਿੰਦੇ ਕਿਰਤ ਕਰਮ ਕੇ ਵਿਛਰੇ ਕਰ ਕਿਰਪਾ ਮਿਲੋ ਰਾਮ, ਹਨਾ।
ਹੂੰ।
ਉਹ ਕਿਰਤ ਦਾ ਕ- ਕਰਮ ਕਰਮ ਜਿਹੜਾ ਆ, ਇਹ ਜਿੱਦਾਂ ਕਰਮਾ ਕਹਿੰਦੇ ਵੀ ਕਰਮਾ ਆ ਵੀ ਇਹ ਉਸ ਤਰੀਕੇ ਦੇ ਨਾਲ ਸਾਰਾ ਵਰਕ ਕਰਦਾ ਆ।
ਤੇ ਬਾਬਾ ਜੀ ਵੀ ਸੰਗਤਾਂ ਦਾ ਜ਼ਿਆਦਾਤਰ ਸਵਾਲ ਹੁੰਦਾ ਕਿ ਵੀ ਜਿਹੜੀ ਸਰੀਰਕ ਰੋਗ ਨੇ ਉਹ ਬਾਣੀ ਨਾਲ ਕਿੱਦਾਂ ਦੂਰ ਹੁੰਦੇ ਨੇ? ਇਹ ਸਵਾਲ ਬਹੁਤ ਸੰਗਤਾਂ ਕਰਦੀਆਂ ਨੇ।
ਦੇਖੋ ਜਿੱਦਾਂ ਹਾਂ ਦੇਖੋ ਹੁਣ ਜ- ਜਿਹੜਾ ਕੋਈ ਵੀ ਬਾਣੀ ਕੀ ਹੈ, ਬਾਣੀ ਰੱਬ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਹਨਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਪਾਂ ਜਦ ਜਪਜੀ ਸਾਹਿਬ ਪੜ੍ਹਦੇ ਹਾਂ ਨਾ, ਜਦੋਂ ਜਪਜੀ ਸਾਹਿਬ ਪੜ੍ਹਦੇ ਹਾਂ ਤੇ ਉੱਥੇ ਹੁੰਦਾ ਹੈ ਭਰੀਐ ਮਤ ਪਾਪਾਂ ਕੈ ਸੰਗ।
ਹਾਂਜੀ।
ਹੁਣ ਉਹ ਪਾਪ ਜਿਹੜਾ ਕਿ ਆਪਾਂ ਕਰਮ ਕੀਤਾ ਆ, ਭਾਵਾਂ ਜਿਹੜਾ ਆਪਾਂ ਸੋਚਦੇ ਹਾਂ ਕਿਸੇ ਦਾ ਮਾੜਾ ਸੋਚ ਲੈਣਾ, ਮਾੜਾ ਸੋਚ ਕੇ ਕਿਤੇ ਦਿਮਾਗ 'ਚ ਵੀ ਇਦਾਂ ਹੋ ਜਾਏ, ਆਹ ਕਰ ਦਈਏ ਜਾਂ ਇਦਾਂ ਹੋ ਜਾਏ, ਵੀ ਮਾੜਾ ਸੋਚ ਰੱਖਣੀ ਉਹ ਇੱਕ ਪਾਪ ਆ।
ਹੂੰ। ਹਾਂ।
ਤੇ ਜਦੋਂ ਅਸੀਂ ਉਸ ਨੂੰ ਅਹ, ਸਰੀਰਕ ਰੂਪ ਵਿੱਚ ਕਰਦੇ ਹਾਂ, ਸਰੀਰ ਨਾਲ ਕਰਦੇ ਹਾਂ, ਤੇ ਉਹ ਸਾਡਾ ਅਹ, ਉਹ ਅਪਰਾਧ ਹੋ ਜਾਂਦਾ, ਉਹਨੂੰ ਅਪਰਾਧ ਕਹਿ ਦਿੰਦੇ ਆ। ਤੇ ਮਹਾਰਾਜ ਕੇ- ਮਹਾਰਾਜ ਨੇ ਦੱਸਿਆ ਵੀ ਬਾਣੀ ਹੁਣ ਤੋਂ ਇਹ ਅਹ, ਲ- ਸਵਾਲ ਇਹ ਹੈ, ਬਹੁਤ ਸੰਗਤਾਂ, ਬਹੁਤ ਸਾਨੂੰ ਵੀ ਕਈ ਵਾਰੀ ਫੋਨ ਆਉਂਦੇ, ਕਈ ਬਹੁਤ ਸਿੰਘ ਵੀ ਕਈ ਵਾਰੀ ਵਿਚਾਰ ਕਰਦੇ ਆ ਵੀ ਬਾਣੀ ਜਿਹੜੇ ਜ਼ਿਆਦਾ ਅਭਿਆਸੀ ਨਹੀਂ ਹੈ ਜਾਂ ਜਿਹਨੂੰ ਬਾਣੀ ਤੇ ਵਿਸ਼ਵਾਸ ਨਹੀਂ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵਿਸ਼ਵਾਸ ਨਹੀਂ ਹੈ, ਉਹ ਇਦਾਂ ਦੇ ਸਵਾਲ ਕਰਦਾ ਹੈ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਿੱਦਾਂ ਰੋਗ ਦੂਰ ਕਰ ਸਕਦੀ ਹੈ ਨਾ।
ਹੂੰ।
ਦੇਖੋ ਫਿਰ ਮਹਾਰਾਜ ਕਹਿੰਦੇ ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ, ਹਨਾ।
ਧੋਪੈ ਨਾਵੈ ਕਰ ਨਾਵੈ ਕਰਾਂਗਾ ਨਾਵੈ ਕਰਾਂਗਾ।
ਨਾ- ਨਾਮ ਦੇ ਨਾਮ ਦੇ ਰੰਗ ਦੇ ਨਾਲ ਜਿਹੜਾ ਹੈਗਾ ਆ ਉਹ ਪਾਪ ਜਿਹੜਾ ਆ ਮਿਟ ਜਾਂਦਾ।
ਧੋਤਾ ਜਾਂਦਾ, ਹਾਂਜੀ।
ਇੱਕ ਹੋਰ ਹੋ- ਹੋਰ ਸ਼ਬਦ ਆਉਂਦਾ, ਗੁਰ ਕਾ ਸ਼ਬਦ ਕਾਟੇ ਕੋਟ ਕਰਮ, ਵੀ ਕਰੋੜਾਂ ਕਰਮ ਕਰਮ ਜਿਹੜਾ ਜਿਹੜਾ ਤੁਸੀਂ ਕੀਤਾ ਹੋਇਆ ਕਰਮ ਹੈ, ਗੁਰ ਕਾ ਸ਼ਬਦ।
ਕੋਟ ਹੂੰ।
ਹੁਣ ਜਦੋਂ ਸ਼ਬਦ ਦਾ ਅਭਿਆਸ ਕਰਦੇ ਆ, ਜਦੋਂ ਹੁਣ ਚੌਪਿਹਰੇ ਦੇ ਵਿੱਚ ਕਲਾ ਕਿਉਂ ਵਰਤਦੀ ਹੈ? ਸ਼ਬਦ ਸ਼ਬਦ ਰੋਕਾ ਔਖਦ ਨਾਮ, ਜਦੋਂ ਸ਼ਬਦ ਦਾ ਅਭਿਆਸ ਕਰਦੇ ਆ ਉੱਥੇ ਕਲਾ ਕਿਉਂ ਵਰਤਦੀ ਹੈ?
ਹਾਂਜੀ।
ਉਹਦਾ ਕਾਰਨ ਹੈ ਕਿ ਬੰਦਾ ਆਪਣੇ ਆਪ ਨੂੰ ਬੰਨ੍ਹ ਕੇ ਬੈਠਦਾ, ਵੀ ਆਪਣੇ ਆਪ ਨੂੰ ਕੋਸ਼ਿਸ਼ ਕਰਦਾ ਕਿ ਮੈਂ ਆਪਣਾ ਜਿਹੜਾ ਆ ਸਮਾਂ ਜਿਹੜਾ ਅਹ, ਆਪਾਂ ਕਰਨ ਦੇ ਇਹਨੂੰ ਕਰਾਂ, ਤੇ ਉਹਦੇ ਮਨ 'ਚ ਹੁੰਦੀ ਹੈ ਵੀ ਮੈਂ ਕਰਨਾ ਆ, ਵੀ ਮੇਰਾ ਇਹ ਰੋਗ ਦੂਰ ਹੋ ਜਾਣਾ ਆ।
ਹੂੰ। ਹਾਂਜੀ। ਹੂੰ।
ਜਦੋਂ ਤੁਸੀਂ ਵਿਸ਼ਵਾਸ ਵਿਸ਼ਵਾਸ ਕਰ ਲਿਆ ਬ- ਬਾਣੀ ਦੇ ਉੱਤੇ ਪੂਰਨ ਤੌਰ ਤੇ, ਤੁਹਾਡਾ ਆਟੋਮੈਟਿਕਲੀ ਉਹ ਕਰਮ ਤੁਹਾਡਾ ਉਹ ਕੱਟਿਆ ਜਾਣਾ।
ਹਾਂਜੀ, ਬਿਲਕੁਲ।
ਇਹ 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 ਬਾਣੀ ਦੇ ਵਿੱਚ ਇੱਕ ਦਾ ਨਹੀਂ, ਸੈਂਕੜੇ ਵਾਰ ਮਹਾਰਾਜ ਦੇ ਅਹ, ਅਜਿਹੇ ਸ਼ਬਦ ਆ ਜਿਹੜੇ ਕਿ ਗੁਰੂ ਕੀ ਬਾਣੀ ਦੀ ਬਾਬਤ ਜਿਹੜੇ ਸਾਨੂੰ ਅਹ, ਪੜ੍ਹਨ ਨੂੰ, ਸੁਣਨ ਨੂੰ ਆਪਾਂ ਅਹ, ਰੋਜ਼ਮਰਰਾ ਜ਼ਿੰਦਗੀ 'ਚ ਜਦੋਂ ਸਤਿਗੁਰ ਨਾਲ ਨਤਮਸਤਕ ਹੁੰਦੇ ਆ ਤੇ ਸਤਿਗੁਰੂ ਸਾਨੂੰ ਆਪ ਹੀ ਮਹਾਰਾਜ ਬਾਣੀ ਦੇ ਵਿੱਚੋਂ ਅਹ, ਮਹਾਰਾਜ ਜਿੱਦਾਂ ਕਹਿੰਦੇ ਵੀ ਇੱਛਾ, ਹੁਣ ਉਹ ਜਿੱਦਾਂ ਰੋਗ ਦੂਰ ਹੋਣਾ ਆ, ਉੱਦਾਂ ਹੀ ਇੱਛਾ ਪੂਰੀ, ਕਹਿੰਦੇ ਵੀ ਸਾਡੀ ਆਹ ਇੱਛਾ ਆ, ਹਨਾ।
ਬਿਲਕੁਲ ਬਿਲਕੁਲ। ਹੂੰ। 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 ਹੂੰ।
ਮਹਾਰਾਜ ਕਹਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਨਾ, ਵੀ ਇਹ ਉਸ- ਜਾ ਕੈ ਵਸ ਹੈ ਕਾਮ ਧੇਨਾ, ਹਨਾ।
ਦਾਤਾ। ਹਾਂਜੀ।
ਹੁਣ ਹੁਣ ਜੇ ਵੀ ਇੱਛਾ ਪੂਰਕ ਕੌਣ ਆ? ਉਹ ਪ੍ਰਮਾਤਮਾ ਵਾ। ਜਾ ਕੇ ਵਸ ਜਿਹਦੇ ਕਾਮ ਧੇਨ ਗਊ ਵੀ ਉਹਦੇ ਵਸ ਚ ਆ, ਹਨਾ।
ਹੂੰ। ਹੂੰ।
ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮੀਆਂ, ਹਨਾ।
ਤਾਂ ਸਰਬ ਪਾਵੈ। ਹਾਂਜੀ, ਬਿਲਕੁਲ ਬਿਲਕੁਲ।
ਹੁਣ ਉਹ ਉਹ ਆ ਗਿਆ ਨਾ, ਹੁਣ ਸਾਰਾ ਉਹੀ ਗੱਲ ਆ ਗਈ ਨਾ ਵੀ ਵੀ ਜਿੱਦਾਂ ਵੀ ਸਾਰੇ ਸੁੱਖ, ਸਾਰੇ ਸੁੱਖ ਹੀ ਸਾਰੇ ਮਿਲ ਜਾਂਦੇ।
ਹੂੰ, ਨਾਮ ਦੇ ਵਿੱਚ ਆ ਗਿਆ। ਹਾਂਜੀ, ਸਾਰੇ।
ਹੁਣ ਗੱਲ ਹੁਣ ਇਹ ਇਹ ਹੁਣ ਜੇ ਇਹ ਤੇ ਹੁਣ ਸਾਡੀ ਅਹ, ਜਿਹੜਾ ਗੁਰੂ ਦਾ ਸਿੱਖ ਆ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਅਕੀਦਾ ਰੱਖਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਦਾ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਕਰਕੇ ਤੇ ਬਾਣੀ ਦੇ ਪੂਰਨ ਵਿਸ਼ਵਾਸ ਕਰਦਾ, ਤੇ ਉਹ ਆਟੋਮੈਟਿਕਲੀ ਗੱਲ ਹੈ ਕਿ ਕਿਉਂਕਿ ਬਾਣੀ ਬਾਣੀ ਇਕੱਲੀ ਕਹਿੰਦੀ ਨਹੀਂ ਹੈ, ਬਾਣੀ ਲਿਖ ਕੇ ਦਿੰਦੀ ਹੈ।
ਹੂੰ। ਹੂੰ।
ਲਿਖ ਕੇ ਦਿੰਦੀ ਹੈ ਕਿ ਵੀ ਪ੍ਰਭ ਕੈ ਸਿਰਮ ਸਿਮਰਨ ਗਰਭ ਨਾ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਹਨਾ?
ਹੂੰ।
ਵੀ ਪ੍ਰਭ ਕੈ ਸਿਮਰਨ ਹੁਣ ਲਿਖ ਕੇ ਮਹਾਰਾਜ ਦੇ ਰਹੇ।
ਬਿਲਕੁਲ, ਬਿਲਕੁਲ।
ਕਈ ਵਾਰ ਕਹਿੰਦੇ ਨਾ ਤੂੰ ਲਿਖ ਕੇ ਦੇ ਸਾਨੂੰ ਵੀ ਮੈਂ ਫੇਰ ਵਿਸ਼ਵਾਸ ਕਰੂੰਗਾ।
ਹੂੰ। ਹੂੰ।
ਕਿ ਆ ਆਮ ਆਪਾਂ ਕਹਿੰਦੇ ਆ ਨਾ।
ਗਏ ਗਏ ਕਲੇਸ਼ ਰੋਗ ਸਭ ਨਾਸੇ, ਵੀ ਰੋਗ ਭੱਜ ਜਾਂਦੇ ਨੇ ਸਾਰੇ, ਹਨਾ।
ਹਾਂਜੀ। ਹਾਂ। ਹਾਂ। ਹਾਂ, ਸਾਰਾ ਉਹ ਉਹ ਇਹ ਹੁਣ ਇਹ ਇਹ ਸਾਨੂੰ ਤੇ ਪਤਾ ਨਹੀਂ ਹੈ, ਸਾਡੀ ਇੰਨੀ ਅਵਸਥਾ ਨਹੀਂ ਹੈ, ਸਾਨੂੰ ਤੇ ਇਹਨਾਂ ਇਹਨਾਂ ਚੀਜ਼ਾਂ ਬਾਰੇ ਕੋਈ ਗਿਆਨ ਨਹੀਂ, ਪਰ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈ।
ਹੂੰ। ਹੂੰ, ਹੂੰ। ਹੂੰ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੌਣ ਆ?
ਹੂੰ।
ਜਿਹਨੂੰ ਸਾਰੀ ਖਲਕਤ ਕੁੱਲ ਕਾਇਨਾਤ ਨਤਮਸਤਕ ਹੁੰਦੀ।
ਹੂੰ।
ਤੇ ਜੇ ਸਤਿਗੁਰ ਨੇ ਫਿਰ ਮਹਾਰਾਜ ਤਾਂ ਹੀ ਕਹਿੰਦੇ ਨੇ ਵੀ ਸਤਿਗੁਰ ਕੀ ਬਾਣੀ ਸਤ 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 ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਈ, ਹਨਾ?
ਹੂੰ। ਸੱਤ ਕਰ ਹੂੰ।
ਵੀ ਉਹ ਹੁਣ ਇਹ ਸਤਿਗੁਰ ਕੀ ਬਾਣੀ ਸੱਤ ਕਰਕੇ ਜਾਣੋ ਵੀ ਇਹ ਐਵੇਂ ਨਹੀਂ ਲਿਖੀ, ਇਹ ਕੋਈ ਦਿਮਾਗੀ ਕਾਢ ਨਹੀਂ ਹੈ।
ਹੂੰ। ਹੂੰ। ਹੂੰ।
ਤੇ ਜਿਹੜੀ ਜਿੱਦਾਂ ਹੁਣ ਚਲੋ ਇਹ ਬਾਣੀ ਦੇ ਜਦੋਂ ਜੈਸੀ ਇੱਛਾ ਤੈਸੀ ਕਾ ਪੁਰਖ, ਜਿਹੜਾ ਵੀ ਮਨੋਰਥ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਲ ਕੋਈ ਆਉਂਦਾ ਆ ਤੇ ਉਹ ਉਹਦਾ ਮਨੋਰਥ ਪੂਰਾ ਹੋ ਜਾਂਦਾ। ਜੇ ਉਹ ਦੁੱਖ ਕਹਿੰਦਾ ਮੇਰਾ ਦੂਰ ਕਰਨਾ, ਮਹਾਰਾਜ ਨੂੰ ਆ ਕੇ ਨਤਮਸਤਕ ਹੁੰਦਾ, ਬਾਣੀ ਦਾ ਅਭਿਆਸ ਕਰਦਾ, ਜਪ ਤਪ ਕਰਦਾ। ਹੁਣ ਕਈ ਲੋਕ ਕਹਿੰਦੇ ਆ ਆਹ ਜਿਹੜੇ ਪੰਡਤ ਆਦਿ ਜਾਂ ਹੋਰ ਉਹ ਕਹਿੰਦੇ ਆ ਪੇੜਾ ਲੈ ਲਓ ਜਾਂ ਦਾਣੇ ਪਾ ਦਿਓ, ਦਾਲ ਚੜਾ ਦਿਓ, ਉਹ ਉਹ ਚੀਜ਼ਾਂ ਉਹ ਕਰਮ ਕਾਂਡ ਆ, ਉਹਦਾ ਕੁਛ ਨਹੀਂ ਹੈ।
ਹੂੰ। ਹੂੰ।
ਜੇ ਤੁਸੀਂ ਜੇ ਹੁਣ ਜਿਹੜੇ ਸਰੀਰ ਨੂੰ ਰੋਗ ਲੱਗਾ, ਜਿਹੜੇ ਜਿਹੜੇ ਸਰੀਰ ਕਰਕੇ ਤੁਸੀਂ ਜਿਹੜੇ ਸਰੀਰ ਨੇ ਕਾਰਜ ਕਰਨਾ ਹੈ, ਹੁਣ ਕਾਰਜ ਸਿੱਧ ਕਰਨਾ ਹੈ, ਹੁਣ ਉਹ ਸਰੀਰ ਦੁਆਰਾ ਬਾਣੀ ਪੜ੍ਹੀ ਜਾਣੀ ਹੈ।
ਬਿਲਕੁਲ।
ਉਹ ਜੇ ਉਹ ਬਾਣੀ ਦਾ ਅਭਿਆਸ ਉਹ ਉਹਨਾਂ, ਕਿਉਂਕਿ ਉਹ ਕਰਮ ਜਿਹੜਾ ਕੋਈ ਜੇ ਅੜਚਨ ਪੈ ਰਹੀ ਉਹ ਵੀ ਕਰਮ ਦਾ ਕਰਮ ਕਰਕੇ ਪੈ ਰਹੀ ਹੈ।
ਹੂੰ। ਹੂੰ।
ਜੇ ਤੁਹਾਡਾ ਰੋਗ ਲੱਗਾ ਉਹ ਵੀ ਕਰਮ ਕਰਕੇ ਤੁਹਾਡਾ ਲੱਗਾ ਹੋਇਆ ਆ।
ਹੂੰ।
ਤੇ ਕਰਮ ਜਿਹੜਾ ਆ ਉਹ ਸ਼ਬਦ ਨੇ ਕੱਟਣਾ, ਤੇ ਸ਼ਬਦ ਦਾ ਕੱਟਣਾ ਕਿੱਦਾਂ? ਤੁਸੀਂ ਅਭਿਆਸ ਕਰੋਗੇ, ਅਭਿਆਸ ਤੁਸੀਂ ਕਰੋ, ਜਪ ਤਪ ਕਰੋਗੇ ਤੇ ਤੁਹਾਡਾ ਕਰਮ ਕੱਟਿਆ ਜਾਣਾ, ਕਰਮ ਕੱਟਿਆ ਕਰ ਤੁਹਾਡਾ ਸਾਰਾ ਕੰਮ ਸਿੱਧਾ ਹੋ ਜਾਣਾ, ਹਨਾ?
ਅਭਿਆਸ। ਹੂੰ, ਹੂੰ।
ਪਰ ਜਿਹੜੀ ਅਸਲੀ ਗੱਲ ਇੱਕ ਹੋਰ ਜਿਹੜੀ ਮਨੋ ਜਿਹੜਾ ਵੀ ਬਾਣੀ, ਚਲੋ ਠੀਕ ਆ, ਆਪਾਂ ਇਸ ਤਰੀਕੇ ਨਾਲ, ਕਿਉਂਕਿ ਆਪਾਂ ਜੇ ਆਪਾਂ ਕੋਈ ਵੀ ਇੱਛਾ ਆ ਜਾਂ ਸਾਡੇ ਸਰੀਰਕ ਰੋਗ ਆ, ਆਪਾਂ ਹੋਰ ਕਿੱਥੇ ਜਾਣਾ, ਗੁਰੂ ਕੋਲ ਹੀ ਜਾਣਾ, ਹਨਾ?
ਗੁਰੂ ਕੋਲ ਜਾਣਾ, ਬਿਲਕੁਲ ਜੀ।
ਪਰ ਗੱਲ ਇਹ ਹੈ ਕਿ ਮੇਨ ਜਿਹੜੀ ਗੱਲ ਹੈ ਕਿ ਸਤਿਗੁਰ ਦੀ ਜਿਹੜੀ ਬਾਣੀ ਹੈ ਨਾ, ਇਹ ਬ੍ਰਹਮ ਵਿੱਦਿਆ ਆ, ਵੀ ਬ੍ਰਹਮ ਦੇ ਵਿੱਚ ਲੀਨ ਹੋਣ ਵਾਸਤੇ ਹੈ। ਵੀ ਅਸੀਂ ਸਤਿਗੁਰ ਨੇ ਸਾਨੂੰ ਜਿਹੜੀ ਇਹ ਬਾਣੀ ਦਿੱਤੀ ਹੈ ਨਾ, ਵੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਹਨਾ, ਵੀ ਧੁਰ ਦੀ ਬਾਣੀ ਹੈ ਤੇ ਧੁਰ ਧੁਰ ਲੈ ਕੇ ਜਾਣਾ।
ਹੂੰ।
ਅਸਲੀ ਮਨੋਰਥ ਜਿਹੜਾ ਆ ਉਹ ਇਹ ਆ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ, ਰੱਬ ਨੂੰ ਮਿਲਣ ਦੀ ਇਹ ਜਿਹੜੀ ਸਾਡੀ ਉਮਰ ਆ। ਪਰ ਇਹ ਗੱਲ ਆ ਕਿ ਅਸੀਂ ਚਲੋ ਸੰਸਾਰ ਅੱਜ ਦੁਖੀ ਬਹੁਤ ਆ, ਸੰਸਾਰ ਵਿੱਚ ਤਾਪ ਬਹੁਤ ਆ, ਸੰਸਾਰ ਵਿੱਚ ਤੌਖਲਾਪਨ ਬਹੁਤ ਜ਼ਿਆਦਾ ਆ, ਸੰਸਾਰ ਵਿੱਚ ਇੰਨਾ ਕੁਛ ਜਿਹੜੇ ਲੋਕ ਦੁਖੀ ਨੇ, ਹਾਹਾਕਾਰ ਮਚੀ ਪਈ ਹੈ ਚਾਰੇ ਬੰਨੇ, ਜਿਹਦੇ ਕਰਕੇ ਲੋਕ ਜਿਹੜੇ ਆ ਉਹ ਗਲਤ ਲੋਕਾਂ ਦੇ ਕੋਲ ਜਿਹੜੀਆਂ ਉਹ ਪਾ ਕੇ, ਅੱਜ ਕੱਲ੍ਹ ਤੁਸੀਂ ਦੇਖਦੇ ਹੋਣੇ ਮਸ਼ਹੂਰੀਆਂ ਆਦਿਕ ਆਉਂਦੀਆਂ ਆ ਵੀ ਆਹ ਉਪਾਅ ਕਰ ਲਓ, ਇੱਦਾਂ ਕਰ ਲਓ, ਤੁਹਾਨੂੰ ਆਹ ਦੇ ਦਾਂਗੇ, ਇੰਨੇ ਚੌਵੀ ਘੰਟੇ 'ਚ ਤੁਹਾਡਾ ਉਪਾਅ ਹੋ ਜਾਊਗਾ। ਉਹ ਸਿਰਫ ਤੇ ਸਿਰਫ ਪੈਸਾ ਇਕੱਠਾ ਕਰਨ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਚੀਜ਼ਾਂ ਹੁੰਦੀਆਂ। ਜੇ ਤੁਸੀਂ ਜਪ ਤਪ ਕਰੋਗੇ, ਨਾਲੇ ਤੇ ਇੱਕ ਤੁਹਾਡਾ ਅਸਲੀ ਮਨੋਰਥ ਰੱਬ ਵਿੱਚ ਜਿਹੜਾ ਸਾਡਾ ਡੈਸਟੀਨੇਸ਼ਨ ਹੈ ਉਹ ਅਭੇਦਤਾ ਦਾ ਆ, ਵੀ ਰੱਬ ਵਿੱਚ ਆਪਾਂ ਮਿਲਾਪ ਕਰਨਾ, ਰੱਬ ਫੁਰਨਿਆਂ ਤੋਂ ਰਹਿਤ ਹੋ ਕੇ, ਵਿਚਾਰਾਂ ਤੋਂ ਰਹਿਤ ਹੋ ਕੇ ਫਿਰ ਆਪਾਂ ਰੱਬ ਦੇ ਨਾਲ ਇੱਕਮਿਕ ਹੋਣਾ ਆ। ਇਹ ਸਾਡਾ ਜੀਵਨ ਦਾ ਮਨੋਰਥ ਆ। ਤੇ ਜਦੋਂ ਅਸੀਂ ਜੇ ਚਲੋ ਆਮ ਤੌਰ ਤੇ ਜਦੋਂ ਆਪਾਂ ਆਮ ਜਿਹੜੀ ਸੰਗਤ ਹੁੰਦੀ ਹੈ ਜਿਨ੍ਹਾਂ ਨੂੰ ਇਸ ਚੀਜ਼ਾਂ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਮਿਲਾਪ ਬਾਰੇ ਵੀ ਰੱਬ ਵਿੱਚ ਭੇਦ ਹੋਣਾ, ਉਹ ਫਿਰ ਚਲੋ ਬਾਣੀ ਚ ਅਕੀਦਾ ਹੁੰਦਾ ਆ ਵੀ ਉਹ ਨੱਬੇ ਪਰਸੈਂਟ ਜਿਹੜੇ ਸਿੱਖ ਆ ਜਾਂ ਹੋਰ ਆਮ ਜਨਤਾ ਜਿਹੜੇ ਆ ਉਹ ਇਸ ਕਰਕੇ ਗੁਰੂ ਨਾਲ ਜੁੜਦੇ ਆ ਕਿ ਆਪਣੇ ਲੋਭ ਕੋ ਕੀਨੋ ਮੀਤ, ਵੀ ਆਪਣੇ ਲੋਭ ਕਰਕੇ ਮੀਤ ਬੰਦਿਆਂ ਨੂੰ ਉਹ ਮਹਾਰਾਜ ਨੂੰ ਮੀਤ ਬਣਾ ਲੈਂਦੇ ਹਨਾ। ਪਰ ਉਹ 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 ਸਰਬ ਬਕੁੰਠ ਮੁਕਤ ਦੀਤ ਏਦਾਂ ਕਰਕੇ ਸ਼ਬਦ ਵੀ ਆਉਂਦਾ ਹਨਾ, ਵੀ ਵੀ ਪੂਰਾ ਫਿਰ ਉਹ ਵੀ ਜੇ ਲੋਭ ਕਰਕੇ ਵੀ ਤੁਸੀਂ ਕਰੋਗੇ ਤੁਹਾਡਾ ਕਰਮ ਕੱਟਿਆ ਜਾਣਾ। ਪਰ ਅਸਲੀ ਜਿਹੜਾ ਸਾਡੇ ਮਨ 'ਚ ਜੇ ਏਦਾਂ ਆਪਾਂ ਪੂਰਨ ਤੌਰ ਤੇ ਜੁੜ ਜਾਈਏ ਪਰਮਾਤਮਾ ਨਾਲ ਵੀ ਹਾਂ ਵੀ ਅਸੀਂ ਰੱਬ ਨੂੰ ਮਿਲਣਾ ਆ, ਸਾਡਾ ਇਹ ਸਮਾਂ ਜਿਹੜਾ ਆ ਸਫਲ ਆਪਾਂ ਕਰਕੇ ਆਪਣਾ ਜਨਮ ਜਿਹੜਾ ਆ ਇਹ ਵੀ ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਪਕੜੇ ਸਭ ਮੁੱਕਦੀ ਚੱਲੀ ਰਹਿਣ। ਹੁਣ ਉਹ ਜੇ ਮਨੋਰਥ ਨੂੰ ਮੁੱਖ ਰੱਖ ਕੇ ਵੀ ਜਪ ਤਪ ਕਰੀਏ, ਤੁਹਾਡੇ ਕਰਮ ਵੀ ਕੱਟੇ ਜਾਣੇ ਆ, ਤੁਹਾਡਾ ਕਾਰਜ ਵੀ ਸਿੱਧ ਆਟੋਮੈਟਿਕਲੀ ਹੋਈ ਜਾਣੀ, ਉਹ ਸਹਿ ਸੁਭਾਅ ਹੋਈ ਜਾਣੇ ਆ। ਪਰ ਜੇ ਤੁਸੀਂ ਉਹ ਵੀ ਚਲੋ ਠੀਕ ਹੈ ਇਸ ਇੱਕ ਹਿਸਾਬ ਦੇ ਨਾਲ, ਕਿਉਂਕਿ ਲੋਕ ਜਿਹੜੇ ਆਮ ਲੋਕ ਨਾ ਆਮ ਸੰਗਤ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ। ਪਹਿਲਾਂ ਚਲੋ ਇਹ ਹੈ ਕਿ ਪਹਿਲਾਂ ਜਿਸ ਤਰ੍ਹਾਂ ਬਾਬੇ ਫਰੀਦ ਹੁਣਾਂ ਦੇ ਮਾਤਾ ਜੀ ਉਹਨਾਂ ਨੂੰ ਉਹ ਇੱਕ ਦੇ ਕੇ ਸ਼ੱਕਰ ਦੇ ਕੇ ਅੱਜ ਮਿੱਠਾ ਆਦਿਕ ਦੇ ਕੇ ਇੱਧਰ ਲਾਉਂਦੇ ਸੀਗੇ ਹਨਾ। ਤੇ ਮੈਂ ਇਹ ਇਹ ਤਾਂ ਕਰਕੇ ਇਹ ਅਸੀਂ ਸਹੀ ਕਹਿ ਦਿੰਦੇ ਜਦੋਂ ਚੌਪਹਿਰ
ਮਾਤਾਵਾਂ ਦੀਆਂ ਪਹਿਲਾਂ,
ਹਾਂਜੀ ਤੇ ਹਾਂਜੀ
ਹਨਾ ਜੀ, ਜੁਗਤੀਆਂ ਹੁੰਦੀਆਂ ਸੀਗੀਆਂ ਬੱਚਿਆਂ ਨੂੰ ਸਿੱਧੇ
ਹਾਂ ਹਾਂ ਹਾਂ, ਸੋ ਤੇ ਹੁਣ ਜਿੱਦਾਂ ਚੁਪਹਿਰੇ ਦੀ ਗੱਲ ਹੈ, ਚੁਪਹਿਰੇ ਦੇ ਵਿੱਚ ਵੀ ਇਦਾਂ ਹੀ ਆ ਵੀ ਉਦਾਂ ਅਸੀਂ ਬਾਣੀ ਪੜ੍ਹਨੀ ਬੜੀ ਔਖੀ ਹੈ। ਹੁਣ ਚਾਰ ਘੰਟੇ ਉੱਥੇ ਬਹਿ ਕੇ ਜਦੋਂ ਅਸੀਂ ਦ੍ਰਿੜਤਾ ਦੇ ਨਾਲ ਬਹਿੰਦੇ ਹਾਂ, ਮਨ ਨੂੰ ਡੱਕ ਕੇ ਬਹਿੰਦੇ ਹਾਂ, ਤੇ ਉਹ ਬਸ ਉਹ ਕਰਮ ਕੱਟਿਆ ਜਾਂਦਾ ਤੁਹਾਡਾ।
ਹੂੰ। ਬਿਲਕੁਲ, ਬਿਲਕੁਲ, ਬਿਲਕੁਲ।
ਉਹ ਉਹ ਹੀ ਕੱਟਣਾ ਆ ਕਰਮ।
ਨਾਲੇ ਨਾਲੇ ਮੰਨ ਲਓ ਉੱਥੇ ਪੰਜਾਹ ਹਜ਼ਾਰ ਸੰਗਤ ਬੈਠੀ ਹੈ, ਹੁਣ ਪੰਜ ਜਪਜੀ ਸਾਹਿਬ ਲਾ ਲਓ, ਢਾਈ ਲੱਖ ਜਪਜੀ ਸਾਹਿਬ ਦਾ ਪਾਠ ਹੋ ਗਿਆ ਜੀ, ਫਿਰ ਰੋਗ ਕਿਉਂ ਨਹੀਂ ਦੂਰ ਹਨਾ।
ਹਾਂਜੀ। ਹਾਂ, ਉਹਦਾ ਸਾਰਾ ਫਲ ਜਿਹੜਾ ਆ, ਹਾਂਜੀ, ਉਹ ਫਿਰ ਮਿਲਦਾ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਤੇ ਆਪਣਾ ਅਗਲਾ ਸਵਾਲ ਹੈ ਬਾਬਾ ਜੀ, ਸੰਗਤ ਕਈ ਵਾਰ ਸੋਚਦੀ ਹੈ ਵੀ ਅਗਰ ਕੋਈ ਰੋਗ ਹੈ ਜਾਂ ਕੋਈ ਕਾਰਜ ਰਾਸ ਕਰਨਾ, ਉਹਦੇ ਵਾਸਤੇ ਜਾਪ ਆਪਾਂ ਕਿੰਨਾ ਕਰਨਾ ਜਾਂ ਕਿੰਨੇ ਦਿਨ ਕਰਨਾ ਜਾਂ ਕਿੰਨਾ ਕਿੰਨੀ ਬਾਣੀ ਪੜ੍ਹਨੀ ਹੈ, ਇਹ ਸਵਾਲ ਹੈ ਜੀ।
ਹਾਂ। ਹੂੰ। ਉਹ ਇਹ ਜਿੱਦਾਂ ਮਤਲਬ ਕਿ ਇੱਦਾਂ ਹੁੰਦਾ ਆ ਕਿ ਅਹ, ਕਿੱਡਾ ਕੁ ਕਾਰਜ ਆ, ਕਿੱਡਾ ਕੁ ਕਿਸੇ ਬੰਦੇ ਨਾਲ ਹੁਣ ਇਹ ਉਸ ਹਿਸਾਬ ਨਾਲ ਇਹ ਕਿਉ- ਕਿਉਂਕਿ ਸਾਰਾ ਜ- ਜੇ ਆਪਣਾ ਇਹ ਪ੍ਰਾਲਬਧ ਦੇ ਅਨੁਸਾਰ ਸਾਨੂੰ ਮਿਲਦਾ ਹਨਾ, ਵੀ ਜਿੱਦਾਂ ਜੇ ਕੋਈ ਬਾਹਰਲੇ ਦੇਸ਼ 'ਚ ਕੋਈ ਜਾਣਾ ਜਾਂ ਹੋਰ ਦ- ਜਾਣਾ, ਇਹ ਸਮਾਂ ਹੁੰਦਾ ਆ।
ਹਾਂਜੀ।
ਜਿੱਦਾਂ ਹੁਣ ਜਪ ਤਪ ਜਿੰਨਾ ਤੁਸੀਂ ਜ਼ਿਆਦਾ ਕਰੋਗੇ, ਜਿੰਨਾ ਤੁਸੀਂ ਜ਼ਿਆਦਾ ਵਧਾ ਦੋਗੇ, ਤੁਹਾਡਾ ਆਪਣੇ ਆਪ ਤੁਸੀਂ ਪੀਕ ਤੇ ਚਲੇ ਗਏ।
ਹੂੰ।
ਜਿੰਨਾ ਜ- ਜਿੱਦਾਂ ਹੁਣ ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਣਾ, ਆਮ ਆਮ ਕਹਾਵਤ ਹੀ ਆ।
ਹੂੰ। ਹੂੰ, ਬਿਲਕੁਲ, ਬਿਲਕੁਲ। ਹਾਂਜੀ।
ਤੇ ਹੁਣ ਜੇ ਜਿੰਨਾ ਤੁਸੀਂ ਜ਼ਿਆਦਾ ਕਰੋਗੇ ਜਪ ਤਪ ਤੇ ਮਰਿਆਦਾ ਦੇ ਅਨੁਸਾਰ ਕਰੋਗੇ, ਆਪਣੇ ਆਪ ਨੂੰ ਅਹ, ਮਰਿਆਦਾ 'ਚ ਰੱਖ ਕੇ ਪੂਰਾ ਕਰਾਂਗੇ, ਤੁਹਾਡੇ ਸਾਰੇ ਕਾਰਜ ਵੀ ਰਾਸ ਹੋਣੇ ਤੇ ਅਸਲੀ ਜਿਹੜਾ ਮਨੋਰਥ ਅਹ, ਜੀਵਨ ਦਾ ਜਿਹੜਾ ਆ ਰੱਬ ਵਿੱਚ ਭੇਦ ਹੋਣਾ, ਉਹ ਵੀ ਤੁਹਾਡਾ ਪੂਰਾ ਹੋ ਜਾਊਗਾ।
ਹੂੰ। ਹੂੰ। ਹੂੰ।
ਪਰ ਇਹ ਹੈ ਕਿ ਅਹ, ਅਸਲ ਦੇ ਵਿੱਚ ਜਦੋਂ ਮਨੁੱਖ ਅਹ, ਜਦੋਂ ਅਹ, ਜਨਮ ਲੈਂਦਾ ਆ ਤੇ ਸਤਿਗੁਰ ਦਾ ਗੁਰੂ ਕੇ ਆਪਾਂ ਅੰਮ੍ਰਿਤ ਛਕਦੇ ਆ, ਗੁਰੂ ਵਾਲੇ ਬਣਦੇ ਆ ਨਾ, ਤੇ ਸਾਨੂੰ ਪੰਜ ਪਿਆਰੇ ਦੱਸਦੇ ਆ ਵੀ ਗੁਰਮੰਤਰ ਜਪਣ ਨੂੰ, ਮੂਲ ਮੰਤਰ ਜਪਣ ਨੂੰ, ਬਾਣੀ ਪੜ੍ਹਨ ਨੂੰ ਹਨਾ, ਵੀ ਅਸੀਂ ਸਾਡਾ ਮਨੋਰਥ ਆ ਵੀ ਅਸੀਂ ਧਰਤੀ ਤੇ ਆਏ ਆ ਵੀ ਰੱਬ ਨੂੰ ਮਿਲਣ ਵਾਸਤੇ ਆਏ ਆ, ਇਹ ਸਾਡਾ ਅਸਲੀ ਮਨੋਰਥ ਆ ਨਾ।
ਹੂੰ।
ਤੇ ਹੁਣ ਜਦੋਂ ਅਸੀਂ ਕਾਰਜ ਕਰ ਅਹ ਕਾਰਜ ਆਪਣਾ ਸਿੱਧ ਕਰਾਉਣਾ ਜਾਂ ਸਾਡੇ ਸਰੀਰ ਨੂੰ ਰੋਗ ਹੋ ਜਾਣਾ ਆ, ਉਹ ਕਰਮ ਤੁਹਾਡਾ ਤਾਂ ਹੀ ਕੱਟਿਆ ਜਾਣਾ ਜੇ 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 ਤੁਹਾਡਾ ਮੰਨ ਲਓ ਕਿ ਤੁ- ਤੁਹਾਡਾ ਕਰਮ ਕੱਟਿਆ ਨਹੀਂ ਜਾ ਰਿਹਾ, ਮੰਨ ਲਓ ਕਿ ਤੁਹਾਨੂੰ ਤੁਹਾਨੂੰ ਲੱਗ ਰਿਹਾ ਵੀ ਕਾਰਜ ਹੋ ਨਹੀਂ ਰਿਹਾ ਤੁਹਾਡਾ, ਉਹ ਇਹ ਸ- ਸਿੱਧੀ ਹੋ ਨਹੀਂ ਰਹੀ, ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਜ਼ੋਰ ਜ਼ਿਆਦਾ ਲਾਉਣਾ ਪੈਣਾ ਬਸ, ਉਹਨਾਂ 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 ਤੁਸੀਂ ਜਪ ਤਪ ਜ਼ਿਆਦਾ ਵਧਾ ਦਿਓ ਬਸ।
ਹੂੰ। ਹਾਂਜੀ। ਅੱਛਾ, ਨਹੀਂ ਇਹਦਾ ਏਦਾਂ ਨੀ ਵੀ ਕੋਈ ਚਾਲੀ ਦਿਨ ਕਰ ਲਿਆ ਜਾਂ ਇੱਕੀ ਦਿਨ ਕਰ ਲਿਆ, ਏਦਾਂ ਕੁਛ ਸਮੇਂ?
ਹਾਂ, ਚਾਲੀ ਦਿਨ, ਹਾਂਜੀ, ਉਹ ਵੀ ਓਕੇ, ਇਹ ਆਪਣਾ ਆਪਣਾ ਹਿਸਾਬ ਹੁੰਦਾ। ਉਹ ਚਾਲੀ ਦਿਨ ਵੀ ਇੱਕ ਹੈ ਜਾਂ ਮ- ਕਰਨਾ ਉਹ ਉਹ ਮਤਲਬ ਵੀ ਜੇ ਅਹ, ਇੱਕ ਇੱਕ ਚਾਲੀ ਦਿਨ ਨਾਲ ਹੋ ਹੋ ਗਿਆ ਤੇ ਵੀ ਠੀਕ ਆ।
ਹੂੰ।
ਤੇ ਇਹ ਹੈ ਕਿ ਪਰ ਇਹ ਇਦਾਂ ਚਾਲੀ ਕਿੱਲੇ ਆਪਾਂ ਇੱਥੇ ਤੱਕ ਸੀਮਿਤ ਨਹੀਂ ਰਹਿਣਾ, ਅਸੀਂ ਸਦੀਵ ਕਾਲ ਵਾਸਤੇ ਮਹਾਰਾਜ ਨਾਲ ਜੁੜਨਾ ਆ, ਜਿੱਥੇ ਚਲੋ ਕਾਰਜ ਵੀ ਸਿੱਧ ਹੋਣੇ ਵੀ ਆਪਾਂ।
ਉਹ ਤਾਂ ਕਈ ਵਾਰ ਬਾਬਾ ਜੀ ਮੈਂ ਗੱਲ ਤੁਹਾਡੀ ਮੈਂ ਇੱਥੇ ਰੋਕਦਾ, ਕਈ ਵਾਰ ਇੱਦਾਂ ਹੁੰਦਾ ਸੰਗਤ ਚਲੋ ਆਪਣੇ ਕਿਸੇ ਕਾਰਜ ਕਰਕੇ ਪਰਟੀਕੂਲਰ ਜਾਂ ਕਿਸੇ ਹਨਾ
ਹਾਂਜੀ। ਹੂੰ ਹੂੰ।
ਹੂੰ।
ਜਾਂ ਬਿਮਾਰੀ ਕਰਕੇ ਲਾ ਲਓ ਜਾਂ ਕੋਈ ਆਪਣਾ ਵੀ ਕਾਰਜ ਸਿੱਧ ਕਰਕੇ ਉਹ ਜਾਪ ਕਰਦੇ ਨੇ ਜਾਂ ਉਹਨਾਂ ਦਾ ਕਾਰਜ ਹੋ ਹੋ ਜਾਂਦਾ, ਉਹ ਫਿਰ ਬਾਣੀ ਫਿਰ ਆਪਣੇ ਆਨੰਦ ਵਾਸਤੇ ਪੜ੍ਹਨ ਲੱਗ ਜਾਂਦੇ, ਪੱਕੇ ਜੁੜ ਜਾਂਦੇ ਨੇ ਬੰਦੇ।
ਹੂੰ ਹੂੰ।
ਏਦਾਂ ਵੀ ਕਈਆਂ ਦੀ ਸ਼ਰਧਾ ਬਣੀ।
ਹਾਂ, ਪੱਕੇ ਜੁੜ ਬਹੁਤ ਜਾਣ ਜੁੜਦੇ ਏਦਾਂ, ਹਾਂ ਹਾਂ, ਏਦਾਂ ਹੀ ਏਦਾਂ ਹੀ ਹੈ।
ਹਨਾ ਜੀ।
ਬਹੁਤ ਜੁੜਦੇ ਆ, ਤਾਂ ਕਰਕੇ ਤਾਂ ਕਰਕੇ ਅਸੀਂ ਕਦੀ ਇਹ ਨਹੀਂ ਕਿਹਾ, ਕਿਉਂਕਿ ਬਹੁਤ ਤੋਂ ਬਹੁਤ ਲੋਕ ਕਹਿੰਦੇ ਜੀ ਪਖੰਡ ਹੈ ਜੀ ਜਾਂ ਏਦਾਂ ਆ, ਬਹੁਤ ਲੋਕ ਏਦਾਂ ਕਹਿੰਦੇ, ਪਰ ਅਸੀਂ ਏਦਾਂ ਸੋਚਦੇ ਹਾਂ ਵੀ ਕਿਸੇ ਵੀ ਤਰੀਕੇ ਨਾਲ ਬਾਣੀ ਪੜ੍ਹਨੀ, ਭਾਵੇਂ ਤੁਸੀਂ ਲੋਭ ਕਰਕੇ ਪੜ੍ਹ ਰਹੇ ਹੋ, ਭਾਵੇਂ ਸਰੀਰ ਕਰਕੇ ਪੜ੍ਹ ਰਹੇ ਹੋ, ਕਾਰਜ ਸਿੱਧੀ ਵਾਸਤੇ ਪੜ੍ਹ ਰਹੇ ਹੋ, ਉਹ ਤੁਹਾਡਾ ਲਾਭ ਹੀ ਲਾਭ ਹੈ।
ਬਿਲਕੁਲ। ਹੂੰ। ਹੂੰ। ਹੂੰ।
ਬਾਣੀ ਪੜ੍ਹਨੀ ਇੱਕ ਲਾਭ ਹੈ, ਤੁਸੀਂ ਜਿਸ ਜਿਹੜੇ ਮਰਜ਼ੀ ਤਰੀਕੇ ਨਾਲ ਤੁਸੀਂ ਪੜ੍ਹ ਰਹੇ ਹੋ, ਉਹ ਤੁਹਾਡਾ ਕਾਰਜ ਸਿੱਧ ਹੋਣਾ ਹੀ ਹੋਣਾ।
ਹੂੰ। ਹੂੰ। ਬਿਲਕੁਲ, ਕਿਉਂਕਿ ਸ਼ ਹਾਂਜੀ, ਆਮ ਬੰਦਾ ਆਮ ਬੰਦਾ ਜਿਹੜਾ ਸ਼ਕਤੀ ਚਮਤਕਾਰ ਦੇਖ ਕੇ ਬਹੁਤ ਜ਼ਿਆਦਾ ਜਲਦੀ ਜੁੜਦਾ, ਕਿਉਂਕਿ ਪਿੱਛੇ ਜੇ ਇੱਕ ਲਹਿਰ ਜਿਹੀ ਚੱਲੀ ਸੀਗੀ, ਜਿਹੜੇ ਆ ਕਾਲਜਾਂ ਕੂਲਜਾਂ ਵਾਲੇ ਇਹ ਕਹਿੰਦੇ ਸੀ ਵੀ ਬਾਣੀ 'ਚ ਕੋਈ ਸ਼ਕਤੀ ਨਹੀਂ ਹੈਗੀ, ਹਨਾ, ਫਿਰ ਲੋਕ ਪੀਰਾਂ ਪੂਰਾਂ ਕਨੀ ਜਾਣ ਲੱਗ ਗਏ।
ਇਹ ਬਾਣੀ ਤੁਹਾਨੂੰ ਕਿਤੇ ਜਾ- ਜਾਣ। ਹਾਂਜੀ। ਹਾਂ। ਹੂੰ ਹੂੰ। ਹੂੰ।
ਚਲੋ ਇਹ ਚੁਪਹਿਰਾ ਸਾਹਿਬ ਵਰਗੀ ਕਿਰਪਾ ਹੋ ਗਈ ਮਹਾਰਾਜ ਦੀ, ਇੱਧਰ ਹੁਣ ਸੰਗਤ ਫੇਰ ਜੁੜ ਗਈ।
ਹੂੰ।
ਹਨਾ ਜੀ।
ਹਾਂ, ਉਹ ਬਹੁਤ ਲੋਕ ਜਿਹੜੇ ਫਿਰ ਆ ਜਿਹੜੇ ਜਿਹੜੇ ਦੂਸਰੇ ਅਹ ਮਤਲਬ ਵੀ ਡੰਮ ਗੁਰੂ ਹੈ, ਉਧਰ ਨੂੰ ਜਾਂ- ਲੋਕੀ ਜਾਂਦੇ ਆ, ਉਹਨਾਂ ਦੇ ਕੋਲ ਫਿਰ ਅਹ ਜਿੱਦਾਂ ਮੰਨ ਲਓ ਕਿ ਉਹ ਫਿਰ ਆਪਣੇ ਤਰੀਕੇ ਨਾਲ ਕੋਈ ਕਈ ਚੀਜ਼ਾਂ ਉੱਤੇ ਦੱਸੀ ਜਾਣੀਆਂ, ਕਈ ਕੁਛ ਉਹਨਾਂ ਨੇ ਆਪਣੇ ਸਾਹ ਰੂਲ ਜ਼ਰੂਰ ਦੱਸਣਾ, ਤੇ ਲੋਕਾਂ ਦੇ ਵਿਚਾਰੇ ਲੋਕੀ ਭੋਲੇ ਆ, ਉਹ ਸੁੱਖ ਅਹ ਚਾਹੁੰਦੇ ਆ, ਜਾਂ ਕਾਰਜ ਸਿੱਧੀ ਚਾਹੁੰਦੇ ਆ।
ਹੂੰ। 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 ਭੋਲੇ ਨੇ।
ਹੁਣ ਕੋਈ ਨਾ ਕੋਈ ਉਹਨਾਂ ਨੂੰ ਏਦਾਂ ਹੁੰਦਾ ਕਿ ਸਾਨੂੰ ਕੋਈ ਦੱਸੇ ਤੇ ਸਾਨੂੰ ਕੋਈ ਅਹ ਜਿਹੜੀ ਅਹ, ਅਹ ਗੱਲ ਪਤਾ ਲੱਗੇ ਤੇ ਆਪਾਂ ਉਹ ਕਰੀਏ ਤੇ ਸਾਡਾ ਕਾਰਜ ਸਿੱਧ ਹੋਵੇ। ਏਦਾਂ ਇਹ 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 ਆ ਹਰੇਕ ਅਹ, ਜਿਹੜਾ ਅੱਜ ਕੱਲ ਮਨੁੱਖ ਦੇ ਮਨ 'ਚ ਇਹ ਗੱਲ ਹੁੰਦੀ ਹੈ।
ਬਿਲਕੁਲ। ਹੂੰ, ਬਿਲਕੁਲ। ਬਾਬਾ ਜੀ, ਅਗਲਾ ਸਵਾਲ ਹੈ ਆਪਣਾ ਕਿ ਚੁਪਹਿਰਾ ਸਾਹਿਬ ਵੱਲ ਜ਼ਿਆਦਾ ਝੁਕਾਅ ਕਿਉਂ ਹੈ ਸੰਗਤ ਦਾ?
ਹਾਂਜੀ ਹਾਂਜੀ ਹਾਂਜੀ। ਚੁਪਹਿਰਾ ਸਾਹਿਬ ਦੇ ਦੇ ਉਹੀ ਨਾ ਗੱਲ ਤੇ ਆਪਾਂ ਕਰ ਹੀ ਲਈ ਹੈ ਪਹਿਲਾਂ ਵੀ, ਪਰ ਗੱਲ ਇਹ ਹੈ ਕਿ ਚੁਪਹਿਰੇ ਦਾ ਮਤਲਬ ਤਾਂ ਕਰਕੇ ਹੈ ਕਿ ਉੱਥੇ ਚਮਤਕਾਰ ਹੁੰਦੇ ਹੈ, ਉਹਦੇ ਕਾਰਜ ਹੁੰਦੇ ਹੈ।
ਹੂੰ। ਹੁੰਦੇ।
ਉਹ ਕਾਰਜ ਤਾਂ ਕਰਕੇ ਹੁੰਦੇ ਹੈ ਕਿਉਂਕਿ ਜਦੋਂ ਤੁਸੀਂ ਇੱਕ ਦ੍ਰਿੜਤਾ ਦੇ ਨਾਲ ਉਹ ਬਾਣੀ ਨੂੰ ਪੜ੍ਹਦੇ ਹੋ, ਭਾਵੇਂ ਤੁਸੀਂ ਚਾਰ ਪੰਜ ਚੁਪਹਿਰੇ, ਜਦੋਂ ਤੁਸੀਂ ਦ੍ਰਿੜਤਾ ਦੇ ਨਾਲ ਤਾਂ, ਕਿਉਂਕਿ ਆ ਆਮ ਇਨਸਾਨ ਇੱਕ ਬੰਦਾ ਕਦੀ ਜਪਜੀ ਸਾਹਿਬ ਨਹੀਂ ਪੜ੍ਹ ਰਿਹਾ, ਇੱਕ ਕਦੀ ਉਹਨੇ ਪਾਠ ਕੀਤਾ ਹੀ ਨਹੀਂ ਕਦੀ, ਚੁਪਹਿਰੇ 'ਚ ਜਾ ਕੇ ਉਹ ਚਾਰ ਘੰਟੇ ਬੈਠ ਰਿਹਾ ਤੇ ਉਹ ਆਪੇ ਕੱਟਿਆ ਜਾਣਾ ਕਰਮ।
ਹੂੰ। ਹੂੰ। ਹੂੰ।
ਗੱਲ ਕੱਟਣਾ ਤੇ ਬਾਣੀ ਨੇ ਹੈ, ਉਹਨੇ ਥੋੜੇ ਬਾਣੀ ਵਰਤਣਾ ਤੇ ਕਲਾ ਤੇ ਬਾਣੀ ਦੀ ਵਰਤਣੀ ਹੈ।
ਬਿਲਕੁਲ, ਬਿਲਕੁਲ। ਬਿਲਕੁਲ।
ਜਦੋਂ ਤੁਸੀਂ ਬਾਣੀ ਦਾ ਅਭਿਆਸ ਕਰ।
ਤੇ ਬਾਬਾ ਜੀ, ਬਿਲਕੁਲ, ਬਿਲ- ਇੱਕ ਮੇਰਾ ਨਿੱਜੀ ਸਵਾਲ ਹੈ ਆਪਣਾ, ਤੇ ਮੰਨ ਲਓ ਆਪਾਂ ਸੰਗਤੀ ਰੂਪ ਚ ਇੱਥੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਇੱਥੇ ਮਤਲਬ ਪੰਜਾਹ ਹਜ਼ਾਰ ਤੋਂ ਵੀ ਉੱਤੇ ਬੰਦਾ ਆਉਂਦਾ, ਮੰਨ ਲਓ ਪੰਜ ਜਪਜੀ ਸਾਹਿਬ ਦੇ ਪਾਠ ਲਾ ਲਓ, ਹਨਾ ਜੀ, ਤੇ ਢਾਈ ਲੱਖ ਹੋ ਗਿਆ ਪਾਠ ਜੀ ਜਪਜੀ ਸਾਹਿਬ ਦਾ।
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ। ਹੂੰ ਹੂੰ ਹੂੰ।
ਪੰਜ ਨਾਲ ਆਪਾਂ ਕਰੀਏ ਜੇ, ਤੇ ਪੰਜ ਜਪਜੀ ਸਾਹਿਬ ਦੇ ਪਾਠ ਲਾਈਏ ਤੇ ਪੰਜਾਹ ਹਜ਼ਾਰ ਬੰਦਾ ਕਰੇ, ਢਾਈ ਲੱਖ ਪਾਠ ਹੋ ਗਏ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਸੁਖਮਨੀ ਸਾਹਿਬ ਦਾ, ਪੰਜਾਹ ਹਜ਼ਾਰ ਸੁਖਮਨੀ ਸਾਹਿਬ ਦਾ, ਵੀ ਉਹ ਇੱਕ ਬੰਦੇ ਨੂੰ ਸਾਰੇ ਪਾਠਾਂ ਦਾ ਫਲ ਮਿਲ ਜਾਂਦਾ ਜੀ।
ਬਿਲਕੁਲ ਬਿਲਕੁਲ। ਹੂੰ।
ਹਾਂ, ਬਿਲਕੁਲ ਇਦਾਂ ਹੀ ਆ, ਜਿੱਦਾਂ ਗੁਰਮੁਖੀ ਪਿਆਰੇ ਜਿਹੜੇ ਜਿਨ੍ਹਾਂ ਨੇ ਉਹ ਚੀਜ਼ਾਂ ਸਾਧਨਾ ਕੀਤੀਆਂ ਆ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ ਤੇ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਮਾਹਿਰ ਨੇ, ਜਿਨ੍ਹਾਂ ਨੇ ਆਪਣਾ ਸਾਰੇ ਸਾਰੇ ਜੀਵਨ ਲਾਏ ਆ, ਉਹ ਇਦਾਂ ਹੀ ਕਹਿੰਦੇ ਆ। ਜਿੱਦਾਂ ਉਹ ਵੀ ਇਸ ਉਹਦਾ ਫਿਰ ਫਲ ਸੰਗਤੀ ਰੂਪ ਵਿੱਚ ਜਿਹੜਾ ਫਲ ਹੈ ਨਾ, ਉਹ ਅਧਿਕ ਹੁੰਦਾ ਆ, ਜ਼ਿਆਦਾ ਹੁੰਦਾ ਆ, ਉਹਦਾ ਬਹੁਤ ਜ਼ਿਆਦਾ ਫਲ ਹੁੰਦਾ। ਤਾਂ ਉਹਨਾਂ ਤੋਂ ਹੀ ਸਹਿ ਸੁਭਾਅ ਜਿਹੜਾ ਤੁਹਾਡਾ ਮਨ ਵੀ ਜੁੜਦਾ ਆ ਉੱਥੇ। ਫਿਰ ਤੁਸੀਂ ਇਕੱਲਾ ਬੰਦਾ ਸੌ ਵਿਚਾਰ ਸੌ ਫੁਰਨੇ ਆਉਂਦੇ ਆ ਤੇ ਬੰਦਾ ਫਿਰ ਉਧਰ ਨੂੰ ਤੁਰ ਪੈਂਦਾ।
ਬਿਲਕੁਲ। ਇੱਕ ਜਿਹੜਾ ਇੱਕ ਆਪਣਾ ਲਾਣਾ ਜਿਹੜਾ ਹਰ ਟਾਈਮ ਇੱਕੇ ਮਤਲਬ ਗੱਲ ਕਰਦਾ ਵੀ ਚਮਤਕਾਰ ਨਹੀਂ ਹੁੰਦੇ ਹਨਾ, ਉਹ ਸੰਗਤ ਦਾ ਵੀ ਇਹ ਸਵਾਲ ਹੁੰਦਾ ਵੀ ਬਾਣੀ ਚਮਤਕਾਰ ਜਾਂ ਕਾਰਜ ਸਿੱਧ ਵੀ ਕਿੱਦਾਂ ਕਰ ਸਕਦੀ ਹੈ, ਇਹ ਸਵਾਲ
ਉਹ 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 ਦੇਖੋ ਹੁਣ ਅਰਦਾਸ ਕੀ ਹੈ? ਅਰਦਾਸ ਇੱਕ ਚਮਤਕਾਰ ਹੈ, ਤੁਹਾਡੇ ਸਾਹਮਣੇ ਹੀ ਹੈ। ਹੁਣ ਅਰਦਾਸ ਆਪਾਂ ਅੱਖਾਂ ਬੰਦ ਕਰਦੇ ਹਾਂ, ਹੱਥ ਜੋੜ ਲੈਂਦੇ ਹਾਂ, ਮੂੰਹ ਦੇ ਲਫ਼ਜ਼ ਬੋਲਦੇ ਹਾਂ ਤੇ ਅਸੀਂ ਉਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਕੇ, ਮਹਾਰਾਜ ਦੇ ਹੁਣ ਕੰਨ ਦੱਸੋ ਕਿੱਥੇ ਆ, ਉਹ ਮਹਾਰਾਜ ਸੁਣਦੇ ਕਿੱਦਾਂ? ਫਿਰ ਦੇਖੋ ਇਹ ਹੁਣ ਮਹਾਰਾਜ ਕਹਿੰਦੇ ਵੀ ਆਪਾਂ ਪੜ੍ਹਦੇ ਵੀ ਬਿਰਥੀ ਨਾ ਹੋਵੇ ਜਨ ਕੀ ਅਰਦਾਸ, ਇੱਕ ਏਦਾਂ ਆਉਂਦਾ ਆ, ਹੋਰ ਥਾਂ ਆਉਂਦਾ ਕਿ ਅਹ ਅਰਦਾਸ ਕਰੀ ਪ੍ਰਭ ਆਪਣੇ ਆਗੇ ਹਨਾ, ਸੁਣ ਸੁਣ ਜੀਵਾ ਤੇਰੀ ਬਾਣੀ,
ਦੂਏ ਘਰ ਜੋੜ ਕਰੂੰ ਅਰਦਾਸ ਤਿਸ ਭਾਵੈ,
ਦੂਏ ਘਰ ਜੋੜ ਕਰੂੰ ਅਰਦਾਸ ਤਿਸ ਭਾਵੈ, ਮੈਂ ਤੂੰ ਠਾਕੁਰ ਤੁਮ ਪੈ ਅਰਦਾਸ, ਜਿਉ ਪਿੰਡ ਸਭ ਤੇਰੀ ਰਾਸ ਹਨਾ, ਤੂੰ ਮਾਤ ਪਿਤਾ ਹਮ ਬਾਰਕ ਤੇਰੇ। ਹੁਣ ਉਹ ਕੀ ਹੈ, ਜਦੋਂ ਅਰਦਾਸ ਆਪਾਂ ਲਫ਼ਜ਼ ਬੋਲਦੇ ਆਂ, ਮਹਾਰਾਜ ਸੁਣਦੇ ਆ, ਸੁਣਦੇ ਆ ਤੇ ਉੱਥੋਂ ਫਿਰ ਬਾਅਦ ਵਿੱਚ ਉਹ ਤੁਹਾਡਾ ਜਿਹੜਾ ਅਹ ਸੁਣ ਕੇ ਤੇ ਉਹ ਜਿਹੜਾ ਵਰਤਾਰਾ ਵਰਤਣਾ ਆ, ਫਿਰ ਉਹ ਤੁਹਾਡਾ ਕਾਰਜ ਸਿੱਧ ਹੋਣਾ ਆ। ਹੁਣ ਦੇਖੋ ਮੈਂ ਅਮਰੀਕਾ ਦੀ ਗੱਲ ਕਰਦਾ, ਅਮਰੀਕਾ ਦੇ ਵਿੱਚ ਨਾ ਇੱਥੇ ਬਹੁਤ ਤੁਸੀਂ ਰੋਡ ਤੇ ਤੁਸੀਂ ਜਾਓਗੇ ਨਾ, ਹਾਈਵੇਜ਼ ਤੇ ਜਾਓਗੇ, ਉੱਥੇ ਲਿਖਿਆ ਹੁੰਦਾ ਪ੍ਰੇਅਰ ਚੇਂਜਸ ਥਿੰਗਸ। ਇਹਦਾ ਮਤਲਬ ਵੀ ਅਰਦਾਸ ਜਿਹੜੀ ਹੈ ਨਾ, ਉਹ ਜਿਹੜੀ ਚੇਂਜ ਕਰ ਦਿੰਦੀ ਹੈ। ਮਤਲਬ ਹੁਣ ਬਾਬਾ ਇਹਦੀ ਉਦਾਹਰਨ ਬਾਬਾ ਮੱਖਣ ਸ਼ਾਹ ਲਬਾਣਾ ਜੇ ਆਪਾਂ ਜ਼ਿਆਦਾਤਰ ਅਸੀਂ ਦਿੰਦੇ ਆ, ਉਹ ਉਹ ਅਰਦਾਸ ਇੱਕ ਬੇੜਾ, ਹਾਂ ਉਹ ਹੁਣ ਉਹ ਬਾਬਾ ਮੱਖਣ ਸ਼ਾਹ ਲਬਾਣੇ ਦਾ ਬੇੜਾ ਜਦੋਂ ਡੁੱਬਣ ਲੱਗਾ, ਡੁੱਬਣ ਦੇ ਕਿਨਾਰੇ ਉਹਨਾਂ ਅਰਦਾਸ ਕੀਤੀ। ਧੰਨ ਗੁਰੂ ਆਪਾਂ ਹੁਣ ਮਨਾਇਆ ਵੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਹਨਾ ਸ਼ਤਾਬਦੀ, ਤੇ ਉਹ ਹੁਣ ਤੁਸੀਂ ਦੇਖੋ ਕਿ ਕਿੱਦਾਂ ਮਤਲਬ ਵੀ ਮੋਢਾ ਦੇ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਿਹੜਾ ਆ ਬੇੜਾ ਬੰਨੇ ਲਾਇਆ। ਇਹ ਇੱਕ ਆ ਜਾਗ ਦੀ ਇਹ ਕੋਈ ਏਦਾਂ ਨਹੀਂ ਹੈਗਾ ਕਿ ਓਦਾਂ ਹੀ ਬਸ ਕਿ ਕਹਾਣੀ ਬਣਾਈ ਹੈ, ਕਹਾਣੀ ਨਹੀਂ ਹੈਗੀ ਇਹ। ਅਰਦਾਸ ਇੱਕ ਨਹੀਂ ਹੈ। ਦੇਖੋ ਹੁਣ ਇੱਕ ਆ ਮੈਂ ਹੁਣੇ ਹੀ ਇੱਕ ਇੱਥੇ ਨਾਸਤਿਕ ਲਾਣਾ, ਇੱਥੇ ਗੋਲਡੀ ਹੋਣੇ ਆ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦੇ, ਇੱਥੇ ਐਲ ਏ ਬੈਠੇ ਹੁੰਦੇ ਆ, ਤੇ ਉਹ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਗਰੇ ਥਾਂ ਆਗਰੇ ਦੇ ਵੱਲ ਨੂੰ ਕਿਉਂ ਗਏ? ਹੁਣ ਉੱਥੇ ਇੱਕ ਆਜੜੀ ਸੀਗਾ, ਉਹਦੀਆਂ ਕੁੜੀਆਂ ਸੀਗੀਆਂ, ਤੇ ਉਹ ਉਹਦੇ ਮਨ 'ਚ ਇਹ ਸੀਗਾ ਕਿ ਹਾਂ ਵੀ ਮੇਰੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆ ਰਹੇ ਕਿ ਇੱਧਰ ਦੀ ਆ ਜਾਣ ਤੇ ਮੈਨੂੰ ਉਹ ਜਿਹੜਾ ਇਨਾਮ ਮੈਨੂੰ ਮਿਲੇ ਤੇ ਅਸੀਂ ਮੈਂ ਆਪਣੀ ਕੁੜੀਆਂ ਦੇ ਕਾਰਜ ਕਰ ਲਾਂਗਾ, ਹਨਾ। ਤੇ ਗੁਰੂ ਸਾਹਿਬ ਮਹਾਰਾਜ ਜਾਂਦੇ ਆ, ਦਿੱਲੀ ਨੂੰ ਨਹੀਂ ਜਾਂਦੇ, ਆਗਰੇ ਨੂੰ ਚੱਲ ਜਾਂਦੇ ਆ, ਹਨਾ। ਇਹ ਇਤਿਹਾਸਕ ਤੱਥ ਨੇ, ਹਨਾ। ਤੇ ਹੁਣ ਉਹ ਉਹ ਕੌਣ ਅਰਦਾਸ ਕਰਦਾ, ਉਹ ਉਹ ਕਿਹੜਾ ਟੈਲੀਫੋਨ ਕਰਦਾ ਉੱਥੇ? ਕੀ ਇਹ ਕਲਾ ਨਹੀਂ ਹੈ, ਇਹ ਸ਼ਕਤੀ ਨਹੀਂ ਹੈ, ਇਹ ਪਾਵਰ ਨਹੀਂ ਹੈ? ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੰਮੂ 'ਚ ਜਾਂਦੇ ਆ ਹਾਂਡੀ ਲੈ ਕੇ, ਉੱਥੇ ਮਾਤਾ ਇੱਕ ਅ, ਅ, ਬੈਠੀ ਹੁੰਦੀ ਮਹਾਰਾਜ ਨੂੰ ਉੱਥੇ ਉੱਥੇ ਉਹ ਕਿਹੜਾ ਫੋਨ ਉੱਥੇ ਜਾਂਦਾ? ਉਹ ਅੱਜ ਵੀ ਇਤਿਹਾਸ ਹੈ ਤੇ ਉੱਥੇ ਗੁਰਦੁਆਰਾ ਵੀ ਬਣਿਆ ਤੇ ਸਾਰਾ ਇਤਿਹਾਸ ਲਿਖਿਆ ਆ। ਫਿਰ ਇੱਕ ਇੱਕ ਗੁਰਸਿੱਖ ਨੇ ਘਰ ਬਣਾਇਆ। ਇਹ ਮੈਂ ਤੁਹਾਨੂੰ ਤੱਥ ਦੇ ਰਿਹਾ ਵੀ ਆਮ ਆਮ ਇਹ- ਇਹ ਜਿਹੜੇ ਇਹ ਨਹੀਂ ਆ ਕਿ ਕੋਈ ਆਰ ਐਸ ਐਸ ਆ।
ਕੀਤੀ ਸੀ ਭੱਠੀ 'ਚ ਬੈਠ ਕੇ ਅਰਦਾਸ।
ਹਾਂ, ਜਿਹਦੇ ਆ ਉਹ, ਹਾਂ, ਉਹ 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 ਵੀ ਤੇ ਮਤਲਬ ਕਹਿਣ ਦਾ ਇਦਾਂ ਦੀਆਂ ਬਹੁਤ ਇਕੱਲੀਆਂ ਇਤਿਹਾਸਕ ਤੱਥ ਨਹੀਂ, ਉੱਥੇ ਗੁਰੂ ਘਰ ਬਣੇ ਆ, ਸਥਾਨ ਲਿਖਿਆ ਤੇ ਇਤਿਹਾਸ ਲਿਖਿਆ ਆ, ਤੇ ਤੁਸੀਂ ਉਸ ਨੂੰ ਉਸ ਤੋਂ ਮੁਨਕਰ ਨਹੀਂ ਹੋ ਸਕਦੇ, ਹਨਾ।
ਹਨਾ ਮਹਾਰਾਜ। ਤੇ ਇਹ ਲੋਕ ਇਹ ਵੀ ਦੱਸਣ ਨਾ ਵੀ ਤੁਸੀਂ ਫਿਰ ਤੁਸੀਂ ਕੀ ਦੱਸ ਰਹੇ ਹੋ, ਵੀ ਤੁਸੀਂ ਦੱਸੋ ਕਿੱਥੇ ਪੜ੍ਹਿਆ ਤੁਸੀਂ, ਵੀ ਮਹਾਰਾਜ ਕਿੱਥੇ ਗਏ, ਤੁਸੀਂ ਵੀ ਦੱਸੋ ਨਾ ਵੀ ਕਿੱਥੇ ਗਏ, ਜੇ ਉੱਥੇ ਨਹੀਂ ਗਏ ਫਿਰ।
ਤੇ ਉਹ ਜਦੋਂ ਜਦੋਂ ਬੰਦੇ ਨੂੰ ਮੰਨ ਮੰਨ- ਮੰਨਣ 'ਚ ਨਾ ਚੀਜ਼ਾਂ ਆਉਂਦੀਆਂ, ਜਦੋਂ ਬੰਦੇ ਦੇ ਦਿਮਾਗ ਦੇ ਵਿੱਚ ਆਪਣੇ ਆਪ ਨੂੰ ਸਿਆਣਪ ਅ, ਬਹੁਤ ਸਿਆਣਪ ਆਗਲ ਭਾਰਾ, ਉਹ ਉਹ ਜਦੋਂ ਸਿਆਣਪ ਆਪਣੀ ਜ਼ਿਆਦਾ ਵਰਤਣੀ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਯਾਰ ਅਰਦਾਸ ਵੀ ਉਹੀ ਚੀਜ਼ ਆ। ਅਸੀਂ ਰੋਜ਼ ਜਾਂਦੇ ਵੀ ਉਹ ਜਿਹੜੇ ਬੰਦੇ ਗੱਲ ਕਰਦੇ, ਤੁਸੀਂ ਗੁਰੂ ਘਰ ਨਹੀਂ ਜਾਂਦੇ, ਤੁਸੀਂ ਨਤਮਸਤਕ ਹੋ ਕੇ ਸਤਿਗੁਰ ਦਾ ਅਰਦਾਸ ਵਿੱਚ ਨਹੀਂ ਖੜਦੇ।
ਹੂੰ।
ਉਹ ਅਰਦਾਸ ਉਹ ਸ਼ਕਤੀ ਹੈ ਇੱਕ ਬਸ, ਉਹ ਇੱਕ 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 ਕਰਾਮਾਤ ਹੀ ਆ ਬਸ।
ਹਾਂਜੀ। ਹੂੰ।
ਅਰਦਾ- ਅਰਦਾਸ ਕਰਨੀ ਇੱਕ ਕਰਾਮਾਤ ਹੈ।
ਬਿਲਕੁਲ
ਤੇ ਅਰਦਾਸ ਹੁਣ we trust in God, dollar ਦੇ ਉੱਤੇ ਲਿਖਿਆ ਹੁੰਦਾ ਵੀ ਟਰਸਟ ਇਨ ਗੋਡ, ਉਹਦਾ ਮਤਲਬ ਵੀ ਅਸੀਂ ਰੱਬ 'ਚ ਵਿਸ਼ਵਾਸ ਕਰਦੇ, ਰੱਬ ਕੋਈ ਦਿਖਾਈ ਨਹੀਂ ਦਿੰਦਾ, ਇਹਦਾ ਮਤਲਬ ਵੀ ਉਹ ਕੁਝ ਹੈਗੀ ਆ ਪਾਵਰ, ਉਹ ਸ਼ਕਤੀ ਹੈਗੀ ਆ ਜਿਹੜੀ ਪਾਵਰ ਵਰਤਦੀ ਆ।
ਹੈਗੀ।
ਜੇ ਤੇ ਆਹ ਗੋਰੇ ਅਮਰੀਕਾ ਤੋਂ ਜ਼ਿਆਦਾ ਕਿਸੇ ਨੇ ਤਰੱਕੀ ਤੇ ਨਹੀਂ ਨਾ ਕਰ ਲੈਣੀ। ਤੇ ਉਹ ਹੁਣ ਉਹ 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 ਲੋਕ ਜਿਹੜੇ ਆਪਣੇ ਡਾਲਰਾਂ ਤੇ ਲਿਖੇ ਫਿ- ਫਿਰਦੇ ਆ, ਹਨਾ।
ਹੂੰ।
ਸੋ ਇਹ ਗੱਲ ਹੈ ਵੀ ਇਹ ਬੰਦੇ ਜਿਹੜਾ ਮਤਲਬ ਵੀ ਨਾਸਤਿਕਤਾ ਜਿਹੜੀ ਹੈ ਅੱਜ ਤੋਂ ਨਹੀਂ, ਬਹੁਤ ਜਿੱਦਾਂ ਮੁੱਢ ਕਦੀਮ ਤੋਂ ਚੱਲੀ ਆਉਂਦੀ ਹੈ।
ਹੂੰ।
ਇਹ ਜਿੱਦਾਂ ਦਾ ਕਰਮ ਕਿਸੇ ਦਾ ਹੁੰਦਾ ਆ, ਫਿਰ ਉਹ ਕਰਮ ਏਦਾਂ ਹੀ ਵੀ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ।
ਹੂੰ।
ਉਹ ਫਿਰ ਏਦਾਂ ਹੀ ਉਹ ਜੰਮਣ ਮਰਨ ਚ ਪਿਆ ਰਹਿੰਦਾ ਤੇ ਦੁੱਖ ਭੋਗਦਾ ਰਹਿੰਦਾ, ਜਿਹੜੇ ਨਾਸਤਿਕ ਬੰਦੇ ਗੁਰੂ ਨਾਲ ਟੁੱਟੇ ਹੋ ਜਾਂਦੇ ਆ।
ਹੂੰ। ਬਿਲਕੁਲ।
ਹਾਂਜੀ।
ਬਾਬਾ ਜੀ ਧੰਨਵਾਦ ਤੁਹਾਡਾ, ਅਸੀਂ ਤੁਹਾਡਾ ਅੱਜ ਜ਼ਿਆਦਾ ਟਾਈਮ ਲੈ ਲਿਆ ਥੋੜਾ, ਤੇ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਆਪਾਂ ਹਰ ਹਰ ਰੋਜ਼ ਕਿਸੇ ਨਾ ਕਿਸੇ ਕਿਸੇ ਵਿਸ਼ੇ ਤੇ ਆਪਾਂ ਜਿਹੜੇ ਸੰਗਤਾਂ ਦੇ ਸਵਾਲ ਨੇ ਜਾਂ ਸੰਗਤਾਂ ਦੇ ਮਨ 'ਚ ਇੱਕ ਭਰਮ ਵੀ ਪੈ ਜਾਂਦੇ ਨੇ ਕਿਉਂਕਿ ਦੂਜਾ ਲਾਣਾ ਪਾ ਦਿੰਦਾ, ਉਹ ਆਪਾਂ ਹਰ ਇੱਕ ਹਰ ਇੱਕ ਹਰ ਰੋਜ਼ ਇੱਕ ਵੀਡੀਓ ਆਪਾਂ ਜ਼ਰੂਰ ਕਰਿਆ ਕਰਾਂਗੇ।
ਹਾਂਜੀ। ਨਹੀਂ ਕੋਈ ਨੀ। ਹਾਂਜੀ।
ਠੀਕ ਹੈ ਮਹਾਰਾਜ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।